ਰਾਜੇ ਦੀ ਵਿਚਾਰੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ। ਰਾਜੇ ਕਿਹੜੇ ਦੀ? ਕੈਪਟਨ ਅਮਰਿੰਦਰ ਸਿੰਘ ਦੀ, ਤੇ ਅੱਜ ਦੀ ਨਹੀਂ ਟੁੱਟੀ, ਦੋ ਹਜ਼ਾਰ ਸੋਲਾਂ ਚ ਟੁੱਟ ਗਈ ਸੀ। ਤੇ ਹੁਣ ਰਾਜੇ ਦਾ ਪੁੱਤ ਵਿਚਾਰਾ ਠੱਗਾਂ ਦੇ ਮੁਲਕਾਂ ਦੇ ਵਿੱਚ ਕੀ ਆ, ਫੜਿਆ ਵੀ ਗਿਆ ਪਿੱਛੇ ਜੇ। ਪਰ ਠੱਗਾਂ ਦੇ ਮੁਲਕ 'ਚ ਲੈਣ ਕੀ ਗਿਆ ਸੀ? ਠੱਗੀ ਦਾ ਪੈਸਾ ਸਾਂਭਣ ਗਿਆ ਸੀ। ਤੇ ਠੱਗੀ ਕਿੱਡੀ ਵੱਡੀ ਮਾਰੀ, ਉਹ ਵੀ ਸੁਣਿਓ। ਲੋਕ ਕਹਿੰਦੇ ਕਹਿੰਦੇ ਕੈਪਟਨ ਰਾਸ਼ਟਰਵਾਦੀ ਆ, ਸਵਾਹ ਦਾ ਰਾਸ਼ਟਰਵਾਦੀ ਆ, ਸਾਰੇ ਰਾਸ਼ਟਰ ਦਾ ਰੁਪਈਆ ਇਕੱਠਾ ਕਰਕੇ ਦੋ ਨੰਬਰ ਵਾਲੇ ਮੁਲਕ 'ਚ ਭੇਜੀ ਜਾਂਦਾ, ਜਿਹੜਾ ਠੱਗਾਂ ਦਾ ਮੁਲਕ ਵੱਜਦਾ, ਤੇ ਉਸ ਮੁਲਕ ਦੀ ਗਰਲਫ੍ਰੈਂਡ ਲਿਆ ਕੇ ਕੀ ਆ ਘਰੇ ਰੱਖਦਾ, ਜਿਹੜਾ ਮੁਲਕ ਸਾਡਾ ਸਭ ਤੋਂ ਵੱਡਾ ਵੈਰੀ ਆ। ਇਹ ਕਿੱਥੋਂ ਦਾ ਰਾਸ਼ਟਰਵਾਦ ਆ ਬਈ? ਅੱਜ ਪੂਰੀ ਠੱਗੀ ਦੀ ਕਹਾਣੀ ਸੁਣਿਓ। ਰਾਜਾ ਤੇ ਰਾਜੇ ਦਾ ਪੁੱਤ ਜਰਸੀ ਚੈਨਲ ਆਈਸਲੈਂਡ ਦੇ ਵਿੱਚ ਜਾ ਕੇ ਕੀ ਆ ਇੱਕ ਟਰਸਟ ਬਣਾਉਂਦੇ ਆ, ਜਕਰਾਂਡਾ ਟਰਸਟ। ਇਹ ਉਹ ਮੁਲਕ ਆ ਜਿਹੜਾ ਵੈਸੇ ਕਹਿੰਦੇ ਯੂਕੇ ਦਾ ਪਾਰਟ ਆ। ਯੂਕੇ ਕੱਲਾ ਡਿਫੈਂਸ ਦੇਖਦਾ, ਪਰ ਇਹ ਮੁਲਕ ਅਲੱਗ ਆਇਡੈਂਟੀਟੀ ਹੈਗੀ ਆ। ਇਹਦਾ ਸਾਰਾ ਜਿਹੜਾ ਹੈਗਾ ਕੰਮ ਆ, ਉਹ ਸਾਰਾ ਅਲੱਗ ਕਾਨੂੰਨ ਦੇ ਤਹਿਤ ਚੱਲਦਾ। ਇਸ ਮੁਲਕ ਦੇ ਵਿੱਚ ਜਿੰਨਾ ਮਰਜ਼ੀ ਦੋ ਨੰਬਰ ਦਾ ਰੁਪਈਆ ਲਿਆ ਕੇ ਰੱਖੀ ਰੱਖੋ, ਕਿਸੇ ਨੂੰ ਕਹਿੰਦੇ ਪਤਾ ਨਹੀਂ ਲੱਗਦਾ। ਪਰ ਪਤਾ ਲੱਗਿਆ ਕਿਵੇਂ? ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਡਾ ਇੱਕ ਫਰਾਂਸ ਦੇ ਨਾਲ ਐਗਰੀਮੈਂਟ ਹੁੰਦਾ ਡੀ ਟੀ ਏ ਏ ਤਹਿਤ, ਜਿਹਦਾ ਮਤਲਬ ਕੀ ਹੈ? ਡਬਲ ਟੈਕਸੇਸ਼ਨ ਅਵੋਇਡੈਂਸ ਐਗਰੀਮੈਂਟ। ਵੀ ਮਤਲਬ ਕੀ ਹੈ? ਕਿਤੇ ਦੋ ਵਾਰੀ ਕਿਸੇ ਦੇ ਟੈਕਸ ਨਾ ਲੱਗ ਜੇ ਜਾਂ ਕੋਈ ਬੰਦਾ ਟੈਕਸ ਦੇਣ ਤੋਂ ਕੀ ਹੈ ਬਚ ਵੀ ਨਾ ਜਾਵੇ। ਜੇ ਇੱਕ ਮੁਲਕ ਦੇ ਵਿੱਚ ਬੰਦੇ ਨੂੰ ਟੈਕਸ ਪੈ ਗਿਆ, ਦੂਜਾ ਮੁਲਕ ਫਿਰ ਉਹ ਤੋਂ ਟੈਕਸ ਨਹੀਂ ਲੈਂਦਾ। ਇਸੇ ਤਹਿਤ ਉਹਨਾਂ ਦੇ ਕਿਤੇ ਮੁਲਕ ਦੇ ਵੀ ਦੀ ਕੋਈ ਟ੍ਰਾਂਜੈਕਸ਼ਨ ਘੁੰਮੀਆਂ ਹੋਣਗੀਆਂ, ਉਹਨਾਂ ਦੇ ਕੀ ਹੈ ਕੋਲੇ ਸਾਰਾ ਡਾਟਾ ਆ ਗਿਆ ਇਹਨਾਂ ਦੇ ਜਕਰਾਂਡਾ ਟਰਸਟ ਦਾ। ਤੇ ਜਕਰਾਂਡਾ ਟਰਸਟ ਦੇ ਨਾਲ ਜਿਹੜੀਆਂ ਹੋਰ ਫਰਮਾਂ ਖੁੱਲੀਆਂ ਵੀਆਂ ਸੀਗੀਆਂ ਨਾਲ ਰਿਲੇਟਡ ਕੰਪਨੀਆਂ, ਕਿਉਂਕਿ ਜਿਹੜੀਆਂ ਕੰਪਨੀਆਂ ਦੋ ਨੰਬਰ ਦੀਆਂ ਸ਼ੈਲ ਕੰਪਨੀਆਂ ਖੋਲੀਆਂ ਜਾਂਦੀਆਂ, ਉਹਨਾਂ ਦੇ ਥਰੂ ਥਰੂ ਕੀ ਰੁਪਈਆ ਕਮਾਇਆ ਜਾਂਦਾ ਤਾਂ ਕਿ ਸਿੱਧੇ ਡਾਇਰੈਕਟ ਨਾ ਨਾ ਆਉਣ। ਹੁਣ ਉਹ ਕੰਪਨੀਆਂ ਕਿਹੜੀਆਂ ਸੀ ਜਿਹਦੇ ਰਾਜੇ ਦਾ ਪੁੱਤ ਡਾਇਰੈਕਟਰ ਸੀ? ਲੋਵੇਰਾ ਫਾਈਨਾਂਸ ਲਿਮਟਿਡ ਸੀਗੀ ਜਿਹਦੇ ਵਿੱਚ ਇਹ ਡਾਇਰੈਕਟਰ ਸੀ, ਗੇਜ਼ ਫਾਊਂਡੇਸ਼ਨ ਸੀ, ਤੇ ਸਵਿਸ ਬੈਂਕ ਦੇ ਵਿੱਚ ਕੀ ਸਿੱਧੇ ਖਾਤੇ ਸੀ ਇਹਨਾਂ ਦੇ, ਤੇ ਜਕਰਾਂਡਾ ਟਰਸਟ ਥਰੂ ਸਾਰਾ ਸਾਰਾ ਪੈਸਾ ਸਵਿਸ ਬੈਂਕ ਦੇ ਵਿੱਚ ਕੀ ਆ ਭੇਜੀ ਜਾਂਦੇ ਸੀ। ਤੇ ਜਕਰਾਂਡਾ ਟਰਸਟ ਦੋ ਹਜ਼ਾਰ ਤਿੰਨ ਤੋਂ ਲੈ ਕੇ ਕੀ ਇਹਨਾਂ ਦਾ ਪੈਸਾ ਸਾਂਭਦਾ, ਪਰ ਦੋ ਹਜ਼ਾਰ ਸੋਲਾਂ ਦੇ ਵਿੱਚ ਆ ਕੇ ਫਿਰ ਜਦੋਂ ਐਕਸਪੋਜ਼ ਹੋ ਜਾਂਦਾ ਸਾਰਾ ਕੁਝ, ਤੇ ਫਿਰ ਇਹਨਾਂ ਤੇ ਇਨਕਮ ਟੈਕਸ ਵਾਲੇ ਪਰਚਾ ਦਰਜ ਕਰਦੇ ਆ। ਪਰ ਉਦੋਂ ਫਿਰ ਈਡੀ ਇਨਕਮ ਟੈਕਸ ਤੋਂ ਕੀ ਸਾਰਾ ਰਿਕਾਰਡ ਮੰਗਦੀ ਆ, ਪਰ ਈਡੀ ਨੂੰ ਕੀ ਉਹ ਰਿਕਾਰਡ ਦਿੱਤਾ ਨਹੀਂ ਜਾਂਦਾ। ਫਿਰ ਇਹ ਬੜੇ ਤਰਲੋ ਮੱਛੀ ਹੁੰਦੇ ਆ ਪਿਓ ਪੁੱਤ ਸਾਰੇ, ਕੋਰਟਾਂ ਦੇ ਵਿੱਚ ਜਾ ਕੇ ਫਿਰ ਕੋਸ਼ਿਸ਼ ਕਰਦੇ ਆ ਵੀ ਉਹ ਕੇਸ ਕਿਤੇ ਈਡੀ ਨੂੰ ਟ੍ਰਾਂਸਫਰ ਨਾ ਹੋ ਜੇ। ਪਰ ਦੋ ਹਜ਼ਾਰ ਪੱਚੀ ਜਾ ਕੇ ਇੱਕ ਜੱਜ ਸਾਹਿਬ ਫਿਰ ਫੈਸਲਾ ਦਿੰਦੇ ਆ, ਕਹਿੰਦੇ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਤੇ ਪਤਾ ਕਰੋ, ਤੇ ਫਾਈਲਾਂ ਸਾਰੀਆਂ ਇਨਕਮ ਟੈਕਸ ਵਾਲਿਆਂ ਤੋਂ ਫਿਰ ਇਹਨਾਂ ਨੂੰ ਟ੍ਰਾਂਸਫਰ ਕਰਵਾ ਦਿੰਦੇ ਆ ਈਡੀ ਵਾਲਿਆਂ ਨੂੰ। ਤੇ ਹੁਣ ਈਡੀ ਵਾਲਿਆਂ ਦੇ ਹੱਥ ਦੇ ਵਿੱਚ ਕੀ ਆ ਲਗਾਮਾਂ ਆ ਗਏ, ਇਹਨਾਂ ਦੇ ਮੁੱਛਾਂ ਮਰੋੜ ਕੇ ਨਾ ਉਹਨਾਂ ਨੇ ਲਗਾਮਾਂ ਬਣਾ ਲਈਆਂ ਇਹਦੀਆਂ। ਹੁਣ ਈਡੀ ਆ ਜਿਹੜੀ ਉਹ ਬੀਜੇਪੀ ਦੀ ਭੈਣ ਆ, ਬੀਜੇਪੀ ਨੂੰ ਜਿੱਥੇ ਲੋੜ ਹੁੰਦੀ ਆ ਈਡੀ ਨੂੰ ਵਰਤਦੀ ਆ। ਤੇ ਰਾਜਾ ਸਾਹਿਬ ਪਿੱਛੇ ਜੇ ਛੜਾ ਮਾਰਨ ਦੀ ਕੋਸ਼ਿਸ਼ ਕਰੀ ਜਾਂਦੇ ਸੀ, ਜਿਹਦੀ ਰੀੜ੍ਹ ਦੀ ਹੱਡੀ ਨਹੀਂ ਨਾ ਹੁੰਦੀ ਉਹ ਫਿਰ ਤੜਾਬਾ ਕੀ ਗਿਆ, ਛੜਾ ਨਹੀਂ ਮਾਰ ਸਕਦਾ। ਹੁਣ ਕੈਪਟਨ ਸਾਹਿਬ ਕਹਿੰਦੇ ਸੀ, ਕਹਿੰਦੇ ਬੀਜੇਪੀ ਵਾਲੇ ਮੈਨੂੰ ਪੁੱਛਦੇ ਨਹੀਂ। ਹੁਣ ਬੀਜੇਪੀ ਵਾਲੇ ਤਾਂ ਪੁੱਛੀ ਜਾਂਦੇ, ਹੁਣ ਈਡੀ ਬੀਜੇਪੀ ਦੀ ਭੈਣ ਹੀ ਆ, ਜੇ ਈਡੀ ਪੁੱਛਦੀ ਆ ਹੁਣ ਦੱਸ ਤਾਂ ਦਿਓ ਕਿ ਕਿੱਥੋਂ ਰੁਪਈਆ ਲਿਆਂਦਾ ਤੇ ਕਿੱਥੇ ਕਿੱਥੇ ਕੀ ਆ ਜਾ ਕੇ ਤੁਸੀਂ ਖਪਾਇਆ। ਆ ਰਾਜੇ ਦੇ ਪੁੱਤ ਨੂੰ ਕੱਲ ਸੱਦਿਆ ਸੀ ਰਾਣਿੰਦਰ ਨੂੰ ਬਾਰਾਂ ਤਰੀਕ ਨੂੰ ਈਡੀ ਵਾਲਿਆਂ ਨੇ, ਕੈਪਟਨ ਨੂੰ ਅੱਜ ਸੱਦਿਆ ਸੀ। ਅੱਜ ਕੈਪਟਨ ਵੀ ਨਹੀਂ ਜਾਂਦਾ, ਕੱਲ ਰਾਣਿੰਦਰ ਵੀ ਨਹੀਂ ਗਿਆ। ਹੁਣ ਭਤੀਜਾ ਬਾਹਰ ਆਇਆ, ਹੁਣ ਚਾਚਾ ਜੀ ਫਸ ਗਏ। ਕੈਪਟਨ ਸਾਹਿਬ ਬਿਨਾਂ ਰੀੜ੍ਹ ਦੀ ਹੱਡੀ ਤੋਂ ਖੜੇ ਹੋਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਕਹਿੰਦੇ ਕੀ ਸੀ? ਕਹਿੰਦੇ ਕਿ ਅਗਲੇ ਪੰਦਰਾਂ ਸਾਲਾਂ ਵਾਸਤੇ ਬੀਜੇਪੀ ਇਕੱਲੀ ਨਹੀਂ ਆ ਸਕਦੀ, ਕਹਿੰਦੇ ਅਲਾਈਅੰਸ ਕਰਨਾ ਪਊ ਸਾਨੂੰ ਕਿਹਨਾਂ ਨਾਲ? ਬਾਦਲ ਕੇ ਲਾਣੇ ਨਾਲ।
ਬੜੇ ਘਰੇ ਚੈਨਲ ਸੱਦ ਸੱਦ ਕੇ ਇੰਟਰਵਿਊਜ਼ ਦਿੱਤੀਆਂ ਸੀਗੀਆਂ, ਹੁਣ ਦਿਓ ਜਵਾਬ। ਹਰੇਕ ਥਾਂ ਬੀਜੇਪੀ ਵਾਲੇ ਲੀਡਰਾਂ ਦੇ ਮੂਹਰੇ ਮਾਈਕ ਕਰਕੇ ਅਗਲੇ ਸਵਾਲ ਕਰ ਦਿੰਦੇ, ਉਹ ਵਿਚਾਰੇ ਲਿਪ ਲਿਪ ਕਰਨ ਲੱਗ ਜਾਂਦੇ ਆ। ਉਹ ਪੁੱਛਦੇ ਆ, ਕਹਿੰਦੇ ਤੁਹਾਡਾ ਕੈਪਟਨ ਆਏ ਕਹਿੰਦਾ, ਤੁਹਾਡਾ ਕੈਪਟਨ ਆਏ ਕਹਿੰਦਾ। ਹੁਣ ਬੀਜੇਪੀ ਵਾਲੇ ਨੇ ਸਿੱਧਾ ਆਪ ਹੀ ਸਵਾਲ ਕਰ ਲਿਆ, ਹੁਣ ਕੈਪਟਨ ਸਾਹਿਬ ਜਵਾਬ ਦੇ ਦਿਓ। ਤੇ ਜਿਹੜੀਆਂ ਕੁਝ ਭੇਡਾਂ ਕੈਪਟਨ ਦੀਆਂ ਵੀ ਆ ਰੌਲਾ ਪਾਈ ਜਾਂਦੀਆਂ, ਕਹਿੰਦੇ ਜੀ ਰੈੱਡ ਕਾਰਪਟ ਵਿਛ ਗਿਆ, ਹੁਣ ਸ਼ਾਇਦ ਕਾਂਗਰਸ ਦੇ ਵਿੱਚ ਦੁਬਾਰਾ ਕੈਪਟਨ ਸਾਹਿਬ ਆ ਸਕਦੇ ਆ। ਭੁੱਲ ਜੋ ਦਿਨ ਕਦੇ ਨਹੀਂ ਆਉਂਦਾ। ਅਗਲੇ ਦੇ ਕੇ ਮੁੱਛਾਂ ਨੂੰ ਮਰੋੜੇ ਕੀ ਆ, ਉਹਦੀਆਂ ਲਗਾਮਾਂ ਬਣਾਈ ਬੈਠਾ, ਜਿੱਧਰ ਨੂੰ ਮੋੜਨਗੇ ਕੈਪਟਨ ਸਾਹਿਬ ਉੱਧਰ ਹੀ ਮੋੜਨਗੇ। ਇਹਨਾਂ ਦੇ ਪੱਲੇ ਕੀ ਆ, ਹੈ ਨਹੀਂ, ਨਾ ਰੀੜ੍ਹ ਦੀ ਹੱਡੀ ਆ ਇਹਨਾਂ ਦੇ। ਇਹ ਰੀੜ੍ਹ ਦੀ ਹੱਡੀ ਤਾਂ ਹੀ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਪਰਚਾ ਦਰਜ ਹੁੰਦਾ, ਦੋ ਹਜ਼ਾਰ ਸਤਾਰਾਂ 'ਚ ਸਰਕਾਰ ਬਣਾਉਂਦੇ ਆ, ਦੋ ਹਜ਼ਾਰ ਬਾਈ ਤੱਕ ਕੈਪਟਨ ਸਾਹਿਬ ਸਾਢੇ ਚਾਰ ਸਾਲ ਮੁੱਖ ਮੰਤਰੀ ਰੱਖ ਕੇ ਤਾਂ ਹੀ ਛੇ ਮਹੀਨੇ ਪਹਿਲਾਂ ਹਟਾਤਾ ਸੀ, ਕਿਉਂਕਿ ਕਾਂਗਰਸ ਕੋਲੇ ਵੀ ਸਾਰਾ ਕੁਝ ਪਹੁੰਚ ਗਿਆ ਸੀ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਸਾਢੇ ਚਾਰ ਸਾਲ ਤੱਕ ਜਿਹੜੀ ਮੁੱਖ ਮੰਤਰੀ ਰਹੇ ਆ ਨਾ, ਇਹ ਸਾਰਾ ਕੁਝ ਕੀ ਹੈ ਮੋਦੀ ਦੇ ਕੀ ਹੈ ਰਹਿਮੋ ਕਰਮ ਤੇ ਰਹੇ। ਇਸੇ ਕਰਕੇ ਕਹਿੰਦੇ ਸੀ ਵੀ ਮੋਦੀ ਦੇ ਮੂਹਰੇ ਕੀ ਹੈ ਕੈਪਟਨ ਲਿਫਿਆ ਵਿਆ, ਉਹਨਾਂ ਨਾਲ ਰਲ ਕੇ ਚੱਲਦਾ। ਤਾਂ ਹੀ ਜਿਹੜੀਆਂ ਸਟੇਟਮੈਂਟਸ ਰਾਸ਼ਟਰਵਾਦੀ ਹੋਣ ਦੀਆਂ ਦਿੰਦੇ ਸੀ ਨਾ, ਐਂ ਕਰਕੇ ਜੀ ਸਾਡੇ ਮੁਲਕ ਦੇ ਵਿੱਚ ਬਾਹਰੋਂ ਐਂ ਆ ਰਿਹਾ, ਫਲਾਨਾ ਆ ਰਿਹਾ, ਬੰਬ ਆ ਰਹੇ ਆ, ਜਿਹੜੇ ਮੈਂ ਕਿ ਬਿਆਨ ਸਾਰੇ ਦਿੱਤੇ ਸੀ, ਲੱਗਦਾ ਸੀ ਕਹਿੰਦੇ ਰਾਸ਼ਟਰਵਾਦੀ ਕਹਾਉਂਦਾ। ਉਹ ਬੀਜੇਪੀ ਵਾਲੇ ਲਗਾਮਾਂ ਕੀ ਆ ਖਿੱਚਦੇ ਸੀ। ਇਸੇ ਕਰਕੇ ਕਾਂਗਰਸ 'ਚ ਹੋ ਕੇ ਵੀ ਕੈਪਟਨ ਸਾਹਿਬ ਮੂੰਹ ਉਧਰ ਨੂੰ ਚੱਕਦੇ ਸੀ ਜਿੱਧਰ ਨੂੰ ਮੋਦੀ ਕਾ ਲਾਣਾ ਕੀ ਉਹਨਾਂ ਨੂੰ ਖਿੱਚਦਾ ਸੀ, ਘੁਮਾਉਂਦਾ ਸੀ। ਤੇ ਇੱਥੇ ਚੰਨੀ ਤੇ ਨਵਜੋਤ ਸਿੱਧੂ ਵਰਗੇ ਕੀ ਆ ਆਪਦੇ ਮੁੱਛਾਂ ਨੂੰ ਤਾ ਦਿੰਦੇ ਫਿਰਦੇ ਸੀ ਵੀ ਖੌਰੇ ਅਸੀਂ ਕੀ ਕੈਪਟਨ ਨੂੰ ਕੀ ਥੱਲੇ ਲਾਤਾ। ਉਹਦਾ ਵਿਚਾਰੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਤਾਂ ਉਹਨੂੰ ਕੀ ਕੁਰਸੀ ਤੋਂ ਪਾਸੇ ਬਿਠਾਇਆ ਸੀ। ਇਹ ਰਾਸ਼ਟਰਵਾਦੀ ਰਾਜੇ ਤੇ ਰਾਜੇ ਦੇ ਪੁੱਤ ਬਾਰੇ ਤੁਸੀਂ ਕੀ ਸੋਚਦੇ ਹੋ, ਕਮੈਂਟ ਬਾਕਸ 'ਚ ਦੱਸਿਓ ਵੀ ਜ਼ਰੂਰ, ਤੇ ਜਿਹਨਾਂ ਦੀਆਂ ਕਰਤੂਤਾਂ ਨੂੰ ਨੰਗਿਆ ਕਰਨਾ ਚਾਹੁੰਦੇ ਹੋ ਫਿਰ ਸ਼ੇਅਰ ਕਰ ਦਿਓ।